ਦੋਸਤੋ, ਇੱਕ ਸ਼ਾਰਟ ਵੀਡੀਓ ਦੇ ਵਿੱਚ ਦੋ ਵਹਿੜਾਂ ਵਿਖਾ ਰਹੇ ਆ। ਵੈਸੇ ਅੱਜ ਵਹਿ- ਵਹਿੜਾਂ ਜਿਹੜੀਆਂ ਟੋਟਲ ਚਾਰ ਵਿਕਾਊ ਆ ਭਾਜੀ ਜੋਗਿੰਦਰ ਸਿੰਘ ਹੋਣਾਂ ਦੇ ਕੋਲ, ਪਿੰਡ ਭੋਜੀਆਂ, ਜ਼ਿਲ੍ਹਾ ਤਹਿਸੀਲ ਸ਼੍ਰੀ ਤਰਨਤਾਰਨ ਸਾਹਿਬ। ਇਹ ਦੋਨੋਂ ਗੱਬਣ ਵਹਿੜਾਂ ਭਰਾਵਾਂ ਨੂੰ ਦਿਖਾ ਰਹੇ ਆ। ਦੂਜੇ ਦੂਜੇ ਸੂਏ ਇਹਨਾਂ ਵਹਿੜਾਂ ਨੇ ਸੂਣਾ, ਠੀਕ ਆ ਜੀ। ਅੱਠ ਅੱਠ ਸੱਤ ਸੱਤ ਦਿਨ ਇਹਨਾਂ ਦੇ ਬਾਕੀ ਹੈ ਜੇ ਸੂਣ ਦੇ। ਆਹ ਵੱਛੀ ਜਿਹੜੀ ਤੁਸੀਂ ਵੇਖ ਰਹੇ ਜੇ, ਠੀਕ ਹੈ ਜੀ, ਪਹਿਲੇ ਨੰਬਰ ਤੇ ਕੋਈ ਪੱਚੀ ਲੀਟਰ ਤੋਂ ਬਾਰ-ਬਾਰ ਭਾਜੀਆਂ ਦਾ ਵੀ ਇਹਨਾਂ ਦੁੱਧ ਚਵਾਇਆ, ਜੋ ਬੈਕਗ੍ਰਾਉਂਡ ਜੋ ਡਿਟੇਲ ਉਸ ਫਾਰਮ ਤੋਂ ਮਿਲੀ ਆ। ਤੇ ਸੂਆ ਦੂਜਾ ਭਾਜੀ ਸੂਣ ਵਾਲੀਆਂ ਦੋਵੇਂ ਨਾ?
ਦੋਵੇਂ ਦੂਜਾ ਦੂਜਾ ਜੀ।
ਠੀਕ ਹੈ ਜੀ।
ਹਾਂਜੀ,
ਬਾਕੀ ਬਣੀਆਂ ਬੁਣੀਆਂ ਕਰਮ ਵਾਲੀਆਂ ਚੰਗੀਆਂ ਆਉਂਦੀਆਂ ਆਉਂਦੀਆਂ ਪਈਆਂ ਥੱਲੇ ਹਨਾ।
ਬਹੁਤ ਵਧੀਆ ਬਣੀਆਂ ਜੀ ਇਹ। ਬਾਕੀ ਫੇਸ ਫੂਸ ਬਹੁਤ ਵਧੀਆ ਵੱਛੀਆਂ ਦਾ, ਸਾਂਭ ਪਲ ਗਈਆਂ ਦੋਵੇਂ।
ਆਹ ਵੇਖੋ ਜੀ। ਹਾਂ ਪ੍ਰਭ, ਥੋੜਾ ਗਾਂਹ ਤੋਰੇ ਦੋ ਚਾਰ ਕਦਮ।
ਇਧਰਲੀ ਵੱਛੀ ਤੁਹਾਨੂੰ ਦੱਸਿਆ ਵੀ ਤੁਰੀ ਆਈ ਕਰਕੇ ਹੁਣੇ ਪਾਤੀ, ਨਵਾਈ ਧਵਾਈ ਵੀ ਨਹੀਂ ਵਿਚਾਰੀ।
ਆਹ ਤਾਂ ਅੱਜ ਹੀ ਆਈ ਹੁਣੇ।
ਆ ਤੁਰੇ ਆਈ ਹੁਣੇ ਜੀ।
ਲਓ ਜੀ, ਕਰੋ ਚੈੱਕ। ਸੂਵੇ ਦੂਜੇ ਦੂਜੇ ਆ, ਠੀਕ ਆ ਜੀ। ਚਲੋ ਪੰਜ ਪੰਜ ਸੱਤ ਸੱਤ ਦਿਨ, ਅੱਠ ਅੱਠ ਦਿਨ ਕੱਢ ਗਈਆਂ ਕਰਮ ਵਾਲੀਆਂ। ਆਹ ਕਰਮ ਵਾਲੀ ਅੱਠ ਨੌ ਦਿਨ ਅੱਠ ਨੌ ਦਿਨ ਲੈ ਕੇ ਜਾਂਦੀ ਪਈ ਆ ਦੂਜੇ ਸੂਏ ਵੱਛੀ ਜਿਹੜੀ ਪੰਜੀ ਕਿਲੋ ਵਾਲਾ ਭਾਂਡਾ ਪੂਰਾ ਕਰਮ ਵਾਲੀ ਭਰ ਕੇ ਤਿਆਰ ਕਰਕੇ ਫੇਰ ਸੂਬੂਗੀ, ਠੀਕ ਆ ਜੀ। ਸੋ ਵੱਡੀ ਵਹਿੜ ਆ, ਰੇਟ ਵੀ ਆਪਾਂ ਤੁਹਾਡੇ ਨਾਲ ਸਾਂਝੇ ਕਰਾਂਗੇ, ਠੀਕ ਆ ਜੀ। ਰੰਗ ਬਾਜ ਆ। ਇਹਨੂੰ ਪ੍ਰਭ ਲੰਮਾ ਇੱਕ ਵਾਰੀ ਤੋਰਿਆ ਜੀ। ਆਹ ਦੇਖੋ ਜੀ, ਆਹ ਕਰੋ ਚੈੱਕ।
ਨੱਕ ਤੇ ਮਾਰਾ।
ਸੋ ਇਹ ਅੱਜ ਹੀ ਵਿਜ਼ਿਟ ਹੋਈ ਹੈ, ਠੀਕ ਹੈ ਜੀ, ਇਹਦੀ ਇਸ ਫਾਰਮ ਤੇ। ਬਾਕੀ ਆਉਂਦੀ ਜਾਂਦੀ ਹੈ ਕਰਮ ਵਾਲੀ ਵੀ ਤਿਆਰੀ ਤਿਉਰੀ ਤੁਸੀਂ ਇਹਦੀ ਵੇਖ ਸਕਦੇ ਜੇ। ਲੰਬਾਈ ਲੰਬੂਈ ਵੇਲ ਵੂਲ ਚੰਗੀ ਸਪੈਸ਼ਲ ਆ। ਇਹਦਾ ਭਾਜੀ ਮੁੱਲ ਕੀ ਕਰਤਾ ਜਿਹੜੀ ਅੱਜ ਹੀ ਆਪਣੇ ਕੋਲ ਐਂਟਰੀ ਹੋਈ ਆ ਆਹ ਵੈੜ ਦੀ?
ਇਹਨਾਂ ਇਹਨਾਂ ਦੋਵਾਂ ਦਾ ਸੰਧੂ ਸਾਹਿਬ ਸਤਾਸੀ ਸਤਾਸੀ ਮੰਗਣ ਨੂੰ ਭਾਵੇਂ ਕੋਈ ਨੱਬੇ ਮੰਗਾ ਲਏ, ਪਚਾਨਵੇਂ ਮੰਗਾ ਲਏ, ਦੋਵੇਂ ਸਤਾਸੀ ਸਤਾਸੀ ਦੀਆਂ ਦੇਣੀਆਂ।
ਲਓ ਜੀ, ਲਓ ਜੀ, ਸਤਾਸੀ ਸਤਾਸੀ ਹਜ਼ਾਰ ਦੀਆਂ ਇਹ ਜਿਹੜੀਆਂ ਤੁਹਾਨੂੰ ਦੋਨੋਂ ਵੈੜਾਂ ਮਿਲ ਜਾਣਗੀਆਂ।
ਹਾਂਜੀ
ਤੇ ਇਸ ਤੋਂ ਬਾਅਦ ਜਿਹੜੀ ਇੱਕ ਆਹ ਵੱਛੀ ਵੀਰੇ, ਮਾੜਾ ਗਾਂਹ ਤੋਰ ਕੇ ਦਿਖਾਇਆ ਜੀ। ਬਾਕੀ ਵੇਨਸ ਫੂਨਸ ਲੇਵੇ ਦੇ ਉੱਪਰ ਤੁਸੀਂ ਇੱਕ ਵਾਰੀ ਮੇਰਾ ਵੀਰ ਨਿਗਾਹ ਮਾਰੋ, ਠੀਕ ਆ ਜੀ। ਵੱਡੇ ਕੱਦ ਦੀ ਇਹ ਵੱਛੀ ਆ, ਦੂਜਾ ਸੂਆ ਸੂਣ ਵਾਲੀ ਆ। ਪਹਿਲੇ ਸੂਏ ਕੋਈ ਪੰਜੀ ਚੌਵੀ ਪੰਜੀ ਲੀਟਰ ਵੀਰਾਂ ਦਾ ਵੀ ਚਵਾਇਆ। ਹਜੇ ਸਮਾਂ ਹੀ ਸਮਾਂ ਕਰਮ ਵਾਲੀ ਕੋਈ ਅੱਠ ਲੈ ਜੇ, ਦਸ ਲੈ ਜੇ, ਦਿਨ ਇੰਨੇ ਕੁ ਹਜੇ ਆਰਾਮ ਨਾਲ ਲੈ ਜਾਊਗੀ। ਇਹ ਵੀ ਲੈ ਦੇ ਸਤਾਸੀ ਹਜ਼ਾਰ ਹੀ ਹੈ ਨਾ ਜੀ?
ਹਾਂਜੀ, ਇਹ ਵੀ ਸਤਾਸੀ ਹਜ਼ਾਰ ਹੀ।
ਲਓ ਜੀ, ਇਹ ਵੀ ਫਾਈਨਲ ਜਿਹੜੀ ਅੱਜ ਸਤਾਸੀ ਹਜ਼ਾਰ ਦੀ ਮਿਲ ਜੂਗੀ। ਬਸ ਫੇਸ ਕੁਆਲਿਟੀ ਇੱਕ ਵਾਰੀ ਤੁਹਾਨੂੰ ਵਿਖਾ ਦਿੰਨੇ ਆ। ਆਹ ਕਰੋ ਚੈੱਕ, ਮਾਰੋ ਨਿਗਾਹ, ਠੀਕ ਆ ਜੀ। ਸੋ ਚੰਗੀਆਂ ਵਹਿੜਾਂ ਨੇ, ਸਾਫ ਸੁਥਰੀਆਂ ਨੇ, ਠੀਕ ਆ ਜੀ। ਕਰੋ ਮੇਰੇ ਵੀਰ ਸੰਪਰਕ, ਨੰਬਰ ਸਕਰੀਨ ਦੇ ਉੱਪਰ ਲਾ ਦਿੱਤੇ ਆ।